ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਸੁਖਨੂਰ ਵਲੌਗ ਚੈਨਲ ਤੇ। I hope ਤੁਸੀਂ ਸਾਰੇ ਜਾਣੇ ਵਧੀਆ ਹੀ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਸ੍ਰੀ ਹਰਿਮੰਦਰ ਸਾਹਿਬ ਤੇ ਬਾਬਾ ਬੁੱਢਾ ਜੀ ਦੇ। ਆਪਾਂ ਤਿਆਰ ਤਿਊਰ ਹੋ ਗਏ ਸੀਗੇ, ਮੰਮੀ ਤਿਆਰ ਹੋ ਗਈ ਸੀਗੀ ਤੇ ਬਾਅਦ ਚੋਂ ਡੈਡੀ ਨੇ ਗੱਡੀ ਕੱਢ ਲਈ। ਮੇਰੇ ਤਾਇਆ ਜੀ ਕਹਿਣੇ ਬੱਸ ਕਰਾਈ ਸੀਗੀ, ਬਹੁਤ ਵੱਡੀ ਬੱਸ ਸੀਗੀ, ਹਜੇ ਵੀ ਖਾਲੀ ਰਹਿ ਗਈ ਸੀਗੀ ਜਦੋਂ ਅਸੀਂ ਸਾਰੇ ਜਣੇ ਬੈਠੇ। ਸੋ ਆਪਾਂ ਸਾਰੇ ਜਣੇ ਬੈਠਣ ਲੱਗ ਗਏ ਸੀਗੇ। ਤੁਸੀਂ ਬੱਸ ਦੇਖੋ ਅੰਦਰੋਂ ਜਗਮਗ ਜਗਮਗ ਕਰਦੀ ਹੈ। ਤੜਕੇ ਅਸੀਂ ਸਦਿਆਂ 6 ਵਜੇ ਤੁਰੇ। ਅਸੀਂ ਫਿਰ ਬੈਠ ਚੁੱਕੇ ਸੀ ਸੀਟ 'ਤੇ, ਮੈਂ, ਮੰਮੀ ਤੇ ਤਾਈ ਜੀ। ਫਿਰ ਬਾਕੀ ਸਾਰੇ ਵੀ ਬੈਠੀ ਜਾਂਦੇ ਸੀਗੇ। ਬੱਸ ਤੁਰਨ ਵਾਲੀ ਸੀ ਬੱਸ। ਫਿਰ ਸਵੇਰ ਹੋ ਚੁੱਕੀ ਸੀ, ਬੱਸ ਹਾਈਵੇ 'ਤੇ ਜਾਂਦੀ ਸੀ ਫੁੱਲ ਸਪੀਡ 'ਤੇ। ਅਤੇ ਬਾਅਦ 'ਚੋਂ ਆਪਾਂ ਆਹ ਸਤਲੁਜ ਦਰਿਆ ਕੋਲੋਂ ਦੋ ਨਹਿਰਾਂ ਨਿਕਲਦੀਆਂ ਆ ਨਹਿਰਾਂ ਦੀਆਂ। ਫਿਰ ਇੱਥੇ ਸਤਲੁਜ ਦਰਿਆ ਦੀ ਸੀ ਮਾੜੀ ਜਿਹੀ ਵੀਡੀਓ ਬਣਾਈ, ਊਂ ਕਲੀਅਰ ਜਿਹੀ ਨਹੀਂ ਬਣੀ ਜੀ, ਧੁੰਦ ਵਾਲੀ ਸੀਗੀ। ਫਿਰ ਆਪਾਂ ਪਹੁੰਚ ਚੁੱਕੇ ਸੀ ਬਾਬਾ ਬੁੱਢਾ ਜੀ ਦੇ। ਤੁਸੀਂ ਵੀ ਕਰ ਲਓ ਦਰਸ਼ਨ ਜੀ। ਸੋ ਮੇਰੇ ਨਾਲ ਜੁੜੇ ਰਹੋ, ਫਿਰ ਆਪਾਂ ਹਰਿਮੰਦਰ ਸਾਹਿਬ ਜਾਵਾਂਗੇ। I hope ਤੁਹਾਨੂੰ ਸਾਰਾ ਇਹ ਵਧੀਆ ਆਪਣੇ ਚੈਨਲ 'ਤੇ ਵੀਡੀਓ ਵਧੀਆ ਲੱਗਦੀਆਂ ਹੋਣੀਆਂ। ਫਿਰ ਆਪਾਂ ਮੱਥਾ ਟੇਕ ਦਿੱਤਾ ਸੀ, ਫਿਰ ਆਪਾਂ ਚੱਲ ਪਏ ਸੀਗੇ ਸ਼੍ਰੀ ਹਰਿਮੰਦਰ ਸਾਹਿਬ। ਫਿਰ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਚੁੱਕੇ ਸੀ, ਮਾਰਕੀਟ ਕੋਲੋਂ ਤੁਰੇ ਜਾਂਦੇ ਸੀ। ਮੈਂ ਸੋਚਿਆ ਵੀਡੀਓ ਬਣਾ ਲੈਂਦੇ ਚਲੋ। ਲਓ ਜੀ, ਆਪਾਂ ਹਰਿਮੰਦਰ ਸਾਹਿਬ ਪਹੁੰਚ ਚੁੱਕੇ ਸੀਗੇ। ਅੱਜ ਭੀੜ ਕਾਫੀ ਸੀਗੀ ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ 'ਚ ਚੁਪਹਿਰਾ ਸਾਹਿਬ ਪਾਠ ਹੁੰਦਾ ਸੀਗਾ, ਤਾਂ ਸੰਗਤ ਬਾਹਲੀ ਆਈ ਸੀਗੀ। ਫਿਰ ਆਪਾਂ ਮੂੰਹ ਹੱਥ ਧੋਤਾ ਸੀ ਸਰੋਵਰ 'ਤੇ। ਫਿਰ ਮੈਂ ਵੀਡੀਓ ਬਣਾਉਣ ਲੱਗਾ ਗੋਲਡਨ ਟੈਂਪਲ ਦੀ। ਬਹੁਤ ਘੈਂਟ ਵਿਊ ਆਈ ਜਾਂਦਾ ਸੀ। ਤੁਸੀਂ ਭੀੜ ਦੇਖ ਸਕਦੇ ਹੋ ਕਿੰਨੀ ਆ। ਫਿਰ ਲਾਈਨ 'ਚ ਲੱਗ ਕੇ ਅਸੀਂ ਮੱਥਾ ਟੇਕ ਦਿੱਤਾ ਸੀਗਾ ਜੀ। ਫਿਰ ਆਪਾਂ ਸਾਰੇ ਇਕੱਠੇ ਹੋ ਕੇ ਵਾਪਸੀ ਕਰਤੀ ਸੀਗੀ ਪਿੰਡ ਬੰਨੀ ਨੂੰ। ਫਿਰ ਹਨੇਰਾ ਹੋ ਚੁੱਕਾ ਸੀ, 7 ਵੱਜ ਚੁੱਕੇ ਸੀ। ਬੱਸ ਹਜੇ ਮਖੂ ਗਈ ਨਹੀਂ ਸੀ, ਬੱਸ ਬਹੁਤ ਤੇਜ਼ ਸੀਗੀ। ਸਾਰੇ ਜਾਣੇ ਚੁੱਪ ਕਰਕੇ ਬੈਠੇ ਸੀ ਆਪਦਾ। I hope ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊ। ਧੰਨਵਾਦ।